ਮੇਲ ਲੇਹੁ ਦਿਆਲ, ਢਹਿ ਪਰੇ ਦੁਆਰਿਆ। ਮੇਲ ਲੇਹੁ ਦਿਆਲ, ਢਹਿ ਪਏ ਦੁਆਰਿਆ। ਰਖ ਲੇਵੋ ਦੀਨ ਦਿਆਲ, ਭ੍ਰਮਤ ਬਹੁ ਹਾਰਿਆ। ਭਗਤ ਵਛਲ ਤੇਰਾ ਬਿਰਦ, ਹਰ ਪਤਿਤ ਉਧਾਰਿਆ। ਤੁਝ ਬਿਨ ਨਾਹੀ ਕੋਏ, ਬਿਨੋ ਮੋਹਿ ਸਾਰਿਆ। ਕਰ ਗਹਿ ਲੇਹੁ ਦਿਆਲ, ਸਾਗਰ ਸੰਸਾਰਿਆ। ਮੇਲ ਲੇਹੁ ਮੇਲ ਲੇਹੁ ਦਿਆਲ, ਢਹਿ ਪਏ ਦੁਆਰਿਆ। waheguru. ਸ਼ਲੋਕ। ਆਸ ਪਿਆਸੀ ਮੈਂ ਫਿਰੂੰ, ਕਬ ਭੇਖੂੰ ਗੋਪਾਲ। ਹੈ ਕੋਈ ਸਾਜਣ ਸੰਤ ਜਨ, ਨਾਨਕ ਪ੍ਰਭ ਮੇਲਣ ਹਾਰ। ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਇਹ ਉਚਾਰੀ ਹੋਈ ਰੁੱਤੀ ਬਾਣੀ, ਉਸ ਦੇ ਵਿੱਚੋਂ ਆਓ ਅੱਜ ਪੰਜਵੇਂ ਪਦੇ ਦੀ ਵਿਚਾਰ ਕਰੀਏ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਅਠਾਈ ਅੰਗ ਉੱਤੇ ਸੁਸ਼ੋਭਿਤ ਹੈ। ਸਤਿਗੁਰੂ ਜੀ ਉਪਦੇਸ਼ ਕਰ ਰਹੇ ਹਨ। ਆਸ ਪਿਆਸੀ ਮੈਂ ਫੇਰੂੰ, ਕਬ ਭੇਖੋਂ ਗੋਪਾਲ। ਮੈਂ ਉਸ waheguru ਦੇ ਦਰਸ਼ਨਾਂ ਦੀ ਆਸ ਰੱਖ ਕੇ, ਉਸ waheguru ਦੇ ਦਰਸ਼ਨਾਂ ਦੀ ਤਾਂਘ ਰੱਖ ਕੇ, ਪਿਆਸ ਰੱਖ ਕੇ ਮੈਂ ਫਿਰੋਂ ਮੈਂ ਫਿਰ ਰਹੀ ਹਾਂ ਕਿ ਕਦੋਂ ਕਬ ਪੇਖੋਂ ਗੋਪਾਲ, ਕਦੋਂ ਮੈਂ ਉਸ ਗੋਪਾਲ ਦੇ ਜੋ ਸਾਰੀ ਸ੍ਰਿਸ਼ਟੀ ਨੂੰ ਪਾਲਦਾ ਹੈ ਉਸ ਦੇ ਮੈਂ ਦਰਸ਼ਨ ਕਰ ਸਕਾਂ। ਹੈ ਕੋਈ ਸਾਜਣ ਸੰਤ ਜਨ ਨਾਨਕ ਪ੍ਰਭ ਮੇਲਣ ਹਾਰ। ਕੋਈ ਸਾਜਣ ਸੰਤ ਜਨ ਮੈਨੂੰ ਮਿਲੇ ਜਿਹੜਾ ਕਿ ਉਸ waheguru ਨੂੰ ਮੇਲਣ ਦਾ ਸਮਰੱਥ ਹੋਵੇ। ਪ੍ਰਭ ਮੇਲਣ ਹਾਰ, ਪ੍ਰਭੂ ਨੂੰ ਮੇਲਣ ਦੇ ਸਮਰੱਥ ਹੋਵੇ, ਇਹੋ ਜਿਹਾ ਕੋਈ ਸੰਤ ਮਿਲੇ ਜਿਹੜੀ ਕਿ ਮੈਨੂੰ ਇਸ waheguru ਦੇ ਦਰਸ਼ਨਾਂ ਦੀ ਪਿਆਸ ਹੈ, ਦਰਸ਼ਨਾਂ ਦੀ ਆਸ ਹੈ, ਮੇਰੀ ਉਹ ਪਿਆਸ ਪੂਰੀ ਕਰ ਦੇਵੇ। ਉਹ ਸੰਤ ਜਨ ਕੌਣ ਹੈ? ਉਹ ਸੰਤ ਹੈ ਗੁਰੂ ਸਤਿਗੁਰੂ ਜੀ। ਬਿਨ ਮਿਲਵੇ ਸ਼ਾਂਤ ਨਾ ਊਪਜੈ, ਤਿਲ ਪਲ ਰਹਿਣੇ ਨਾ ਜਾਏ। ਉਸ waheguru ਤੋਂ ਮਿਲਣ ਤੋਂ ਬਿਨਾਂ ਇੱਕ ਪਲ ਵੀ, ਇੱਕ ਤਿਲ ਜਿਤਨੇ ਸਮੇਂ ਲਈ ਵੀ ਮੈਨੂੰ ਅੰਦਰ ਹਿਰਦੇ ਦੇ ਵਿੱਚ ਸ਼ਾਂਤੀ ਨਹੀਂ ਮਿਲਦੀ, ਮੇਰੇ ਹਿਰਦੇ ਦੇ ਵਿੱਚ ਠੰਡ ਨਹੀਂ ਪੈਂਦੀ, ਇੱਕ ਤਿਲ ਲਈ ਵੀ ਸ਼ਾਂਤੀ ਨਹੀਂ ਆਉਂਦੀ ਉਸ waheguru ਤੋਂ ਮਿਲਣ ਤੋਂ ਬਿਨਾਂ। ਹਰ ਸਾਧਾਂ ਸ਼ਰਨਾਗਤੀ ਨਾਨਕ ਆਸ ਪੁਜਾਏ। ਮੈਂ ਗੁਰਮੁਖ ਜਨਾਂ ਦੀ ਸ਼ਰਨ ਦੇ ਵਿੱਚ ਆਉਂਦੀ ਹਾਂ, ਗੁਰਮੁਖ ਜਨਾਂ ਦੀ ਸ਼ਰਨ ਦੇ ਵਿੱਚ ਆ ਕੇ ਨਾਨਕ ਆਸ ਪੁਜਾਏ, ਕੋਈ ਗੁਰਮੁਖ ਜਨ ਮੇਰੀ ਇਹ ਆਸ ਪੁਜਾ ਸਕਦਾ ਹੈ, ਕਿਉਂਕਿ ਸੰਗਤ ਦੇ ਵਿੱਚ ਆ ਕੇ ਗੁਰਮੁਖ ਜਨਾਂ ਦੇ ਮੇਲ ਦੇ ਵਿੱਚ ਬੈਠ ਕੇ ਉਸ waheguru ਦਾ simran ਕਰਕੇ ਹੀ ਉਸ waheguru ਦੇ ਦਰਸ਼ਨ ਹੋ ਸਕਦੇ ਹਨ। shannt ਰੁੱਤ ਸਰਦ ਅਡੰਬਰੋ, ਅਸੂ ਕਤਕੇ ਹਰ ਪਿਆਸ ਜੀਉ। ਖੋਜੰਤੀ ਦਰਸ਼ਨ ਫਿਰਤ ਕਬ ਮਿਲਿਐ ਗੁਣ ਤਾਸ ਜੀਉ।
ਹੁਣ ਇਸ shannt ਦੇ ਵਿੱਚ ਸਤਿਗੁਰੂ ਜੀ ਅੱਸੂ ਅਤੇ ਕੱਤਕ ਦੇ ਮਹੀਨੇ ਨੂੰ ਲੈ ਕੇ ਸਾਨੂੰ ਉਪਦੇਸ਼ ਕਰ ਰਹੇ ਹਨ, ਕਿਉਂਕਿ ਪਿਛਲੇ ਪਦਿਆਂ ਦੇ ਵਿੱਚ ਆਪਾਂ ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋਂ ਇਹਨਾਂ ਮਹੀਨਿਆਂ ਦੇ ਬਾਰੇ ਸਤਿਗੁਰੂ ਸਾਨੂੰ ਉਪਦੇਸ਼ ਕਰ ਰਹੇ ਕਰ ਚੁੱਕੇ ਹਨ ਇਸ ਬਾਣੀ ਦੇ ਵਿੱਚ। ਹੁਣ ਇਸ shannt ਦੇ ਵਿੱਚ ਸਤਿਗੁਰੂ ਸਾਨੂੰ ਉਪਦੇਸ਼ ਕਰ ਰਹੇ ਹਨ ਅੱਸੂ ਅਤੇ ਕੱਤਕ ਮਹੀਨੇ ਨੂੰ ਲੈ ਕੇ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਰੁੱਤ ਸਰਦ ਅਡੰਬਰੋ ਅੱਸੂ ਕਤਕੇ ਹਰ ਪਿਆਸ ਜੀਓ। ਅੱਸੂ ਅਤੇ ਕੱਤਕ ਦੇ ਵਿੱਚ ਸਰਦ ਰੁੱਤ ਆਰੰਭ ਹੁੰਦੀ ਹੈ। ਮਿੱਠੀ ਮਿੱਠੀ ਸਰਦ ਰੁੱਤ ਆਰੰਭ ਹੋਣ ਦੇ ਨਾਲ ਇਸ ਜੀਵ ਇਸਤਰੀ ਦੇ ਅੰਦਰ ਇਹ ਚਾਹਤ ਪੈਦਾ ਹੁੰਦੀ ਹੈ, ਕਦੋਂ ਮੈਂ ਉਸ waheguru ਨੂੰ ਮਿਲਾਂ, ਉਸ ਪਤੀ ਪਰਮੇਸ਼ਰ ਦਾ ਮੇਰੇ ਨਾਲ ਪਿਆਸ, ਉਸ ਪਤੀ ਪਰਮੇਸ਼ਰ ਦਾ ਮੇਰੇ ਨਾਲ ਮਿਲਾਪ ਹੋਵੇ। ਖੋਜੰਤੀ ਦਰਸ਼ਨ ਫਿਰਤ ਕਬ ਮਿਲੀਐ ਗੁਣ ਤਾਸ ਜੀਉ। ਇਹ ਜੀਵ ਇਸਤਰੀ ਉਸ waheguru ਦੇ ਦਰਸ਼ਨ ਨੂੰ ਭਾਲਦੀ ਹੋਈ ਸਾਰੇ ਪਾਸੇ ਫਿਰਦੀ ਹੈ ਕਿ ਕਦੋਂ ਕਿਸ ਪਾਸਿਓਂ ਕਬ ਮਿਲੀਐ ਗੁਣ ਤਾਸ ਜੀਉ। ਗੁਣ ਤਾਸ ਗੁਣਾਂ ਦਾ ਖਜ਼ਾਨਾ, ਗੁਣਾਂ ਦਾ ਖਜ਼ਾਨਾ ਉਹ waheguru ਜੋ ਕਿ ਗੁਣਾਂ ਦੇ ਨਾਲ ਭਰਪੂਰ ਹੈ, ਜਿਸ ਦੇ ਵਿੱਚ ਸਾਰੇ ਹੀ ਗੁਣ ਹਨ। ਉਹ ਗੁਣਾਂ ਦਾ ਖਜ਼ਾਨਾ ਕਦੋਂ ਮਿਲੇ, ਕਦੋਂ ਉਸ ਗੁਣਾਂ ਦੇ ਖਜ਼ਾਨੇ ਦੇ ਦਰਸ਼ਨ ਹੋਣ। ਬਿਨ ਕੰਤ ਪਿਆਰੇ ਨਾ ਸੂਖ ਸਾਰੇ, ਹਾਰ ਕੰਗਣ ਧ੍ਰਿਗ ਬਣਾ। ਉਸ waheguru ਕਾਂਤ ਪਿਆਰੇ ਤੋਂ ਬਿਨਾਂ ਨਾ ਸੁਖ ਸਾਰੇ, ਸੁੱਖਾਂ ਦੀ ਸਾਰ ਨਹੀਂ ਮਿਲਦੀ, ਸੁੱਖਾਂ ਦੀ ਪ੍ਰਾਪਤੀ ਨਹੀਂ ਹੁੰਦੀ। ਅਤੇ ਇਹ ਜੋ ਸਰੀਰ ਦੇ ਉੱਤੇ ਸਾਰੇ ਸ਼ਿੰਗਾਰ ਹਨ, ਹਾਰ, ਕੰਗਣ, ਇਹ ਸਾਰੇ ਇਸ ਤਰ੍ਹਾਂ ਲੱਗਦੇ ਹਨ ਜਿਸ ਤਰ੍ਹਾਂ ਕਿ ਫਿਟਕਾਰ ਯੋਗ ਹਨ, ਧ੍ਰਿਗ ਹਨ, ਵਿਅਰਥ ਹਨ, ਕਿਉਂਕਿ ਉਸ waheguru ਦਾ ਮਿਲਾਪ ਨਹੀਂ ਹੋਇਆ, ਉਹ waheguru ਨਹੀਂ ਮਿਲਿਆ ਤੇ ਸਾਰੇ ਸਰੀਰ ਦੇ ਉੱਤੇ ਸ਼ਿੰਗਾਰ ਕੀਤੇ ਹੋਏ ਵਿਅਰਥ ਹਨ। ਕਿਉਂਕਿ ਸੰਸਾਰ ਦੇ ਵਿੱਚ ਵੀ ਇਸਤਰੀ ਆਪਣੇ ਆਪ ਨੂੰ ਸ਼ਿੰਗਾਰਦੀ ਹੈ ਇਸ ਸੰਸਾਰ ਪਤੀ ਨੂੰ ਖੁਸ਼, ਸੰਸਾਰ ਦੇ ਪਤੀ ਨੂੰ ਖੁਸ਼ ਕਰਨ ਲਈ।
ਇਸੇ ਤਰ੍ਹਾਂ ਉਹ waheguru ਦੇ ਜੋ ਗੁਰਮੁਖ ਜਨ ਹਨ, ਉਹ ਆਪਣੇ ਦੇ ਵਿੱਚ ਗੁਣ ਪੈਦਾ ਕਰਦੇ ਹਨ, ਗੁਣਾਂ ਦੇ ਨਾਲ ਉਸ waheguru ਨੂੰ ਆਪਣੇ ਵੱਲ ਖਿੱਚਦੇ ਹਨ। ਤੋ ਇਸ ਕਰਕੇ ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹਨ, ਬਿਨ ਕੰਤ ਪਿਆਰੇ ਨਾਹ ਸੁਖ ਸਾਰੇ। ਉਹ waheguru ਪਤੀ ਪਰਮੇਸ਼ਰ ਤੋਂ ਬਿਨਾਂ ਮੈਨੂੰ ਕੋਈ ਸੁੱਖਾਂ ਦੀ ਸਾਰ, ਸੁੱਖਾਂ ਦੀ ਪ੍ਰਾਪਤੀ ਨਹੀਂ ਹੋ ਸਕਦੀ। ਇਹ ਜੋ ਹਾਰ ਅਤੇ ਕੰਗਣ ਹਨ, ਇਹ ਮੈਨੂੰ ਆਪਣੇ ਸਰੀਰ ਉੱਤੇ ਪਾਏ ਹੋਏ ਵਿਅਰਥ ਹੀ ਜਾਪਦੇ ਹਨ, ਧ੍ਰਿਗ ਦਿਸਦੇ ਹਨ। ਸੁੰਦਰ ਸੁਜਾਨ ਚਤੁਰ ਬੇਤੀ, ਸਾਸ ਬਿਨ ਜੈਸੇ ਤਣਾ। ਕੋਈ ਜੀਵ ਇਸਤਰੀ ਸੁੰਦਰ, ਸੋਹਣੀ, ਸੁਜਾਨ ਹੈ, ਆਪਣੇ ਆਪ ਨੂੰ ਚਤੁਰ ਸਮਝਦੀ ਹੈ, ਬੇਤੀ ਵਿਦਿਆਵੰਤੀ ਹੈ, ਪਰ ਉਸ ਪਤੀ ਪਰਮੇਸ਼ਰ ਦੇ ਮਿਲਾਪ ਤੋਂ ਬਿਨਾਂ ਇਸ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਕਿ ਕਿਸੇ ਇਸਤਰੀ ਬਹੁਤ ਸੋਹਣੀ ਹੋਵੇ, ਸੁਜਾਨ ਹੋਵੇ, ਚਤੁਰ ਹੋਵੇ, ਵਿਦਿਆਵੰਤੀ ਹੋਵੇ, ਪਰ ਉਸ ਦੇ ਅੰਦਰ ਸਵਾਸ ਨਾ ਚੱਲ ਰਹੇ ਹੋਣ, ਉਹ ਸਵਾਸਾਂ ਤੋਂ ਬਿਨਾਂ ਹੀ ਹੋਵੇ। ਇਸੇ ਤਰ੍ਹਾਂ ਜੇ ਉਹ ਪਤੀ ਪਰਮੇਸ਼ਰ ਨਹੀਂ ਮਿਲਿਆ ਤਾਂ ਸਰੀਰ ਉੱਤੇ ਹਾਰ, ਕੰਗਣ, ਉਹ ਭਾਵੇਂ ਸੁੰਦਰ, ਚਤੁਰ, ਸੁਜਾਨ, ਬੇਤੀ ਹੋਵੇ, ਉਹ ਸਭ ਵਿਅਰਥ ਹੈ। ਉਹ waheguru ਮਿਲਿਆ ਤਾਂ ਤਾਂ ਹੀ ਇਹਨਾਂ ਗੁਣਾਂ ਦੀ ਇਹਨਾਂ ਗੁਣਾਂ ਦੀ ਸ਼ੋਭਾ ਪੈਂਦੀ ਹੈ। ਈਤ ਊਤ ਦਹ ਦਿਸ ਆਲੋਕਣ, ਮਨ ਮਿਲਨ ਕੀ ਪ੍ਰਭ ਪਿਆਸ ਜੀਉ। ਇਹ ਜੀਵ ਇਸਤਰੀ ਈਤ ਊਤ ਇੱਥੇ ਉੱਥੇ, ਦਹ ਦਿਸ਼ ਦਸਾਂ ਹੀ ਦਿਸ਼ਾ ਦੇ ਵਿੱਚ, ਆਲੋਕਣ ਆਲੋਕਣ ਦੇਖਣਾ। ਜਿਸ ਤਰ੍ਹਾਂ ਹੁਣੇ ਹੀ ਸ਼ਬਦ ਪੜ੍ਹਿਆ ਹੈ ਨਾ ਭੈਣ ਜੀ ਨੇ, ਕਿਰਪਾ ਕਟਾਖ ਅਵਲੋਕਣ ਕੀਨੋ, ਦਾਸ ਕਾ ਦੁਖ ਵਿਦਾਰਿਓ। ਜਦੋਂ waheguru ਕਿਰਪਾ ਦੀ ਦ੍ਰਿਸ਼ਟੀ ਦੇ ਨਾਲ, ਕਟਾਖ ਦੇ ਕਿਰਪਾ ਦੀ ਦ੍ਰਿਸ਼ਟੀ ਦ੍ਰਿਸ਼ਟੀ ਨਾਲ ਅਵਲੋਕਣ ਅਵਲੋਕਣ ਦੇਖਦਾ ਹੈ, ਦਾਸ ਕਾ ਦੁਖ ਵਿਦਾਰਿਓ। ਕਿਰਪਾ ਦੀ ਦ੍ਰਿਸ਼ਟੀ ਨਾਲ ਜਦੋਂ waheguru ਦੇਖਦਾ ਹੈ ਤਾਂ ਦਾਸ ਦਾ ਦੁੱਖ ਜੋ ਹੈ ਉਹ ਖਤਮ ਕਰ ਦਿੰਦਾ ਹੈ। ਉਹੀ ਸ਼ਬਦ ਇੱਥੇ ਅਵਲੋਕਨ, ਆਲੋਕਨ ਸ਼ਬਦ ਹੈ ਕਿ ਦੇਖਣਾ। ਈਤ ਊਤ ਦਹ ਦਿਸ ਆਲੋਕਣ, ਇਹ ਜੀਵ ਇਸਤਰੀ ਇੱਧਰ ਉੱਧਰ ਦਸਾਂ ਹੀ ਦਿਸ਼ਾ ਦੇ ਵਿੱਚ ਦੇਖਦੀ ਫਿਰਦੀ ਹੈ, ਭਾਲਦੀ ਹੈ। ਮਨ ਮਿਲਨ ਕੀ ਪ੍ਰਭ ਪਿਆਸ ਜੀਉ, ਮਨ ਦੇ ਵਿੱਚ ਉਸ waheguru ਨੂੰ ਮਿਲਣ ਦੀ ਪਿਆਸ ਹੈ। ਬਿਨਵੰਤ ਨਾਨਕ ਧਾਰ ਕਿਰਪਾ ਮੇਲੋ ਪ੍ਰਭ ਗੁਣ ਤਾਸ ਜੀਉ। ਅਤੇ ਸਤਿਗੁਰੂ ਜੀ ਬੇਨਤੀ ਕਰਦੇ ਹਨ, ਬਿਨਵੰਤ ਨਾਨਕ ਧਾਰ ਕਿਰਪਾ ਮੇਲੋ ਪ੍ਰਭ ਗੁਣ ਤਾਸ ਜੀਉ। ਹੇ ਗੁਰਮੁਖ ਜਨੋ, ਹੇ ਸੰਤ ਜਨੋ, ਤੁਸੀਂ ਕਿਰਪਾ ਕਰਕੇ ਉਸ waheguru ਨੂੰ, ਜੋ waheguru ਗੁਣ ਤਾਸ ਹੈ, ਗੁਣਾਂ ਦਾ ਖਜ਼ਾਨਾ ਹੈ, ਜਿਸ ਦੇ ਵਿੱਚ ਸਾਰੇ ਹੀ ਗੁਣ ਭਰੇ ਹੋਏ ਹਨ, ਉਹ ਗੁਣਾਂ ਦਾ ਖਜ਼ਾਨਾ ਹੈ, ਗੁਰਮੁਖ ਜਨ ਹੀ ਕਿਰਪਾ ਕਰਕੇ ਉਸ ਨਾਲ ਮੇਲ ਕਰਾ ਸਕਦੇ ਹਨ। ਗੁਰਮੁਖ ਜਨ ਸਾਧ ਸੰਗਤ ਦੇ ਵਿੱਚ ਆ ਕੇ ਗੁਰਮੁਖ ਜਨਾਂ ਦੇ ਨਾਲ ਬੈਠ ਕੇ ਉਸ waheguru ਦੇ ਸ਼ਬਦਾਂ ਦੇ ਰਾਹੀਂ ਗੁਣ ਗਾਉਣੇ, ਸ਼ਬਦ ਜੋ ਗੁਰੂ ਨੇ ਬਖਸ਼ੇ ਹਨ, ਉਹ ਸ਼ਬਦਾਂ ਦੇ ਰਾਹੀਂ ਉਸ waheguru ਦੇ ਗੁਣ ਗਾਉਣ ਦੇ ਨਾਲ ਫਿਰ ਉਹ ਗੁਰਮੁਖ ਜਨ ਕਿਰਪਾ ਕਰਦੇ ਹਨ, ਉਸ waheguru ਜੋ ਗੁਣਾਂ ਦਾ ਖਜ਼ਾਨਾ ਹੈ ਉਹਨਾਂ ਦੇ ਨਾਲ ਮੇਲ ਕਰਾ ਦਿੰਦੇ ਹਨ। ਸਤਿਗੁਰੂ ਕਿਰਪਾ ਕਰਨ, ਅਸੀਂ ਵੀ ਆਪਣਾ ਇਹ ਟਾਈਮ ਸਫਲਾ ਕਰੀਏ। ਸੰਗਤ ਵਿੱਚ ਆ ਕੇ ਸਾਰੇ ਗੁਰਮੁਖ ਜਨ ਮਿਲ ਕੇ ਬੈਠ ਕੇ ਉਸ waheguru ਦਾ simran ਕਰੀਏ, ਉਸ waheguru ਦੇ ਸ਼ਬਦਾਂ ਦੇ ਰਾਹੀਂ ਗੁਣ ਗਾਈਏ, ਤਾਂ ਜੋ ਅਸੀਂ ਵੀ ਉਸ ਪ੍ਰਭੂ ਦੇ ਦਰਸ਼ਨ ਕਰ ਸਕੀਏ, ਉਹ ਜੋ ਗੁਣਾਂ ਦਾ ਖਜ਼ਾਨਾ ਹੈ ਉਸ ਦੇ ਦਰਸ਼ਨ ਕਰ ਸਕੀਏ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।